ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦਾ ਵਲੌਗ ਬੇਹੱਦ ਇੰਪੋਰਟੈਂਟ ਹੈ, ਡਿਸਕਸ ਕਰਨਾ ਹੈ ਤੁਹਾਡੇ ਨਾਲ Canada ਦੀ ਪੀਆਰ ਨੂੰ ਲੈ ਕੇ। ਕਿਸੇ ਨੇ ਵੀ Canada ਦੇ ਲਈ ਕਿਸੇ ਵੀ ਸਟੇਟਸ ਵਾਸਤੇ ਫਾਈਲਿੰਗ ਕਰਨੀ ਹੈ, ਭਾਵੇਂ ਉਹ ਸਟੂਡੈਂਟ Visa ਹੋਵੇ, ਵਰਕ ਪਰਮਿਟ ਹੋਵੇ, ਸਪਾਊਸ ਓਪਨ ਵਰਕ ਪਰਮਿਟ ਹੋਵੇ, ਕਲੋਜ਼ ਵਰਕ ਪਰਮਿਟ ਹੋਵੇ, ਓਪਨ ਵਰਕ ਪਰਮਿਟ ਹੋਵੇ, ਹਰ ਇੱਕ ਦਾ ਜਾਂ ਜ਼ਿਆਦਾਤਰ ਦਾ ਉਹਦੇ ਵਿੱਚ ਮਕਸਦ ਹੁੰਦਾ ਹੈ ਕਿ ਭਈ Canada ਵਿੱਚ ਸੈਟਲਮੈਂਟ, Canada ਵਿੱਚ ਪੀਆਰ। ਸੋ ਪੀਆਰ ਨੂੰ ਲੈ ਕੇ ਇੱਕ ਬਹੁਤ ਇੰਪੋਰਟੈਂਟ ਤੁਹਾਡੇ ਨਾਲ ਡਿਸਕਸ਼ਨ ਕਰਨਾ ਹੈ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਜਿੱਥੇ ਸਿਰਫ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਐਕਸਪ੍ਰੈਸ ਐਂਟਰੀ ਦਾ ਇਸ ਮਹੀਨੇ ਦਾ ਲਗਾਤਾਰ ਦੂਜਾ ਡਰਾਅ, ਪਹਿਲਾ ਡਰਾਅ ਇੱਕ ਮਈ ਨੂੰ, ਦੂਜਾ ਡਰਾਅ ਦੋ ਮਈ ਨੂੰ। ਜਿਹੜਾ ਦੋ ਮਈ ਨੂੰ ਡਰਾਅ ਆਇਆ ਹੈ, ਉਸ ਡਰਾਅ ਨੇ ਜਿਹੜੀ ਇੱਕ ਬੜੀ ਵੱਡੀ ਉਮੀਦ ਬਣੀ ਬੈਠੀ ਹੈ ਕਿ ਭਾਈ ਜਿਹੜਾ ਸੀਆਰਐਸ ਸਕੋਰ ਹੈ ਪੰਜ ਸੌ ਤੋਂ ਹੇਠਾਂ ਆਵੇਗਾ। ਜਿਹੜਾ ਐਕਸਪ੍ਰੈਸ ਐਂਟਰੀ ਦਾ ਡਰਾਅ ਆਇਆ ਹੈ, ਉਹਦੇ ਵਿੱਚ ਸੀਆਰਐਸ ਸਕੋਰ ਪੰਜ ਸੌ ਤੋਂ ਪਲੱਸ ਹੈ ਹਾਲੇ ਵੀ। ਇੰਨੀ ਜਲਦੀ ਪੰਜ ਸੌ ਤੋਂ ਥੱਲੇ ਸੀਆਰਐਸ ਸਕੋਰ ਜਿਹੜਾ ਮੇਰੇ ਹਿਸਾਬ ਨਾਲ ਨਹੀਂ ਆਵੇਗਾ, ਕਿਉਂਕਿ ਜਿਹੜੀਆਂ ਐਪਲੀਕੇਸ਼ਨਸ ਪਈਆਂ ਹੋਈਆਂ ਨੇ ਜਿਹਦੇ ਵਿੱਚ ਪੰਜ ਸੌ ਤੋਂ ਉੱਪਰ ਵਾਲੇ ਬੈਠੇ ਹੋਏ ਨੇ, ਜੇਕਰ ਉੱਥੋਂ ਤੱਕ ਹੀ ਕਟ ਆਫ ਜਾਂਦਾ ਹੈ ਤਾਂ ਫਿਰ ਪੰਜ ਸੌ ਤੋਂ ਥੱਲੇ ਡਰਾਅ ਆਉਣ ਦਾ ਸਵਾਲ ਨਹੀਂ ਪੈਦਾ ਹੁੰਦਾ। ਪਰ ਹਾਂ, ਜੇ ਕੋਈ ਵੱਡਾ ਡਰਾਅ ਆਉਂਦਾ, ਕਿਉਂਕਿ ਇਹਦੇ ਵਿੱਚ ਜਿਹੜੀਆਂ ਇਨਵੀਟੇਸ਼ਨ ਆਈਆਂ ਨੇ ਉਹ ਇੱਕ ਤੇ ਹੈਲਥ ਤੇ ਸੋਸ਼ਲ ਸਰਵਿਸ ਵਰਕਰ ਕੈਟਾਗਰੀ ਦਾ ਇਹ ਡਰਾਅ ਆਇਆ। ਮੈਂ ਤੁਹਾਨੂੰ ਕੱਲ ਕੀ ਕਿਹਾ ਸੀਗਾ, ਜੇ ਮੇਰੀ ਕੱਲ ਵਾਲੀ ਵੀਡੀਓ ਮੈਂ ਆਈ ਬਟਨ 'ਚ ਪਾ ਦਾਂਗਾ, ਤੁਸੀਂ ਚੈੱਕ ਕਰ ਲਿਓ। ਉੱਥੇ ਮੈਂ ਤੁਹਾਨੂੰ ਕਿਹਾ ਸੀਗਾ ਕਿ ਨੈਕਸਟ ਡਰਾਅ ਜਿਹੜਾ ਆਏਗਾ ਨਾ, ਉਹ ਹੈਲਥ ਦਾ ਆਏਗਾ। ਤਾਂ ਸੇਮ ਚੀਜ਼ ਉਹ ਹੋਈ, ਜਿਹੜਾ ਫਰਾਈਡੇ ਜਿਹੜਾ ਅਗਲਾ ਡਰਾਅ ਆਇਆ ਦੋ ਤਰੀਕ ਨੂੰ, ਉਹ ਡਰਾਅ ਹੈਲਥ ਤੇ ਸੋਸ਼ਲ ਸਰਵਿਸ ਵਰਕਰ ਦਾ ਹੀ ਸੀਗਾ। So health social service worker ਦੇ ਵਿੱਚ ਜਿਹੜਾ ਸੀਆਰਐਸ ਸਕੋਰ ਹੈ ਉਹ ਪੰਜ ਸੌ ਦਸ ਗਿਆ ਹੈ। ਸੀਆਰਐਸ ਸਕੋਰ ਜਿਹੜਾ ਪੰਜ ਸੌ ਦਸ ਗਿਆ ਤੇ ਇਹਦੇ ਵਿੱਚ ਪੰਜ ਸੌ ਐਪਲੀਕੈਂਟਸ ਨੂੰ ਇਨਵੀਟੇਸ਼ਨ ਟੂ ਅਪਲਾਈ ਭੇਜਿਆ ਗਿਆ ਹੈ। ਤੇ ਜਿਹੜਾ ਐਕਸਪ੍ਰੈਸ ਐਂਟਰੀ ਦਾ ਟਾਈ ਬ੍ਰੇਕਿੰਗ ਰੂਲ ਹੈ, ਉਹਦੇ ਹਿਸਾਬ ਦੇ ਨਾਲ ਇੱਕੀ ਜੁਲਾਈ ਦੋ ਹਜ਼ਾਰ ਚੌਵੀ ਸਵੇਰੇ ਚਾਰ ਵੱਜ ਕੇ ਇਕੱਤੀ ਮਿੰਟ ਤੇ ਸਤਾਰਾਂ ਸੈਕਿੰਡ ਤੇ ਤੁਹਾਡੀ ਜੇਕਰ ਫਾਈਲ ਲੱਗੀ ਸੀ ਤਾਂ ਤੁਹਾਨੂੰ ਇਹ ਇਨਵੀਟੇਸ਼ਨ ਆਵੇਗਾ, ਜੇਕਰ ਤੁਹਾਡਾ ਸੀਆਰਐਸ ਸਕੋਰ ਪੰਜ ਸੌ ਦਸ ਹੈ ਤਾਂ। ਜੇਕਰ ਪੰਜ ਸੌ ਗਿਆਰਾਂ ਹੈ, ਬਾਰਾਂ ਹੈ, ਤਾਂ ਭਾਵੇਂ ਤੁਹਾਡੀ ਥੋੜੇ ਦਿਨ ਪਹਿਲਾਂ ਵੀ ਐਪਲੀਕੇਸ਼ਨ ਲੱਗੀ ਤਾਂ ਵੀ ਤੁਹਾਨੂੰ ਇਨਵੀਟੇਸ਼ਨ ਆਇਆ ਹੋਵੇਗਾ। ਸੋ ਇਹ ਇਨਵੀਟੇਸ਼ਨ ਉਹਨਾਂ ਨੂੰ ਗਿਆ ਹੈ ਜਿਨ੍ਹਾਂ ਦਾ ਸੀਆਰਐਸ ਸਕੋਰ ਮਿਨੀਮਮ ਪੰਜ ਸੌ ਦਸ ਹੈਗਾ ਹੈ। ਹੁਣ ਇਹਦੇ ਵਿੱਚ ਜਿਹੜੇ ਹੈਲਥ ਵਰਕਰ ਨੇ ਜਾਂ ਸੋਸ਼ਲ ਸਰਵਿਸ ਵਰਕਰ ਨੇ, ਉਹਨਾਂ ਆਕੂਪੇਸ਼ਨਸ ਨੂੰ ਟਾਰਗੇਟ ਕਰਕੇ ਇਹ ਡਰਾਅ ਆਇਆ ਹੈ। ਤੇ ਇਹ ਡਰਾਅ ਜਿਹੜਾ ਹੈ ਉਹ ਪਿਛਲੇ ਡਰਾਅ ਦੇ ਨਾਲ ਜੇਕਰ ਇਹਦਾ ਕੰਪੈਰੀਜ਼ਨ ਕਰੀਏ, ਟੀਚਰਸ ਵਾਲੇ ਡਰਾਅ ਦੇ ਨਾਲ, ਜਾਂ ਫਿਰ ਜਿਹੜੇ ਉਸ ਤੋਂ ਪਹਿਲਾਂ ਡਰਾਅ ਆਏ ਸੀਗੇ, ਟੀਚਰਸ ਵਾਲਾ ਜਿਹੜਾ ਡਰਾਅ, ਜਿਹੜਾ ਐਜੂਕੇਸ਼ਨ ਕੈਟਾਗਰੀ ਦਾ ਡਰਾਅ ਗਿਆ, ਉਹ 'ਚ ਵੀ ਇੱਕ ਹਜ਼ਾਰ ਇਨਵੀਟੇਸ਼ਨ ਸੀਗਾ। ਇਹ 'ਚ ਇਨਵੀਟੇਸ਼ਨ ਬਹੁਤ ਘੱਟ, ਸਿਰਫ ਪੰਜ ਸੌ ਇਨਵੀਟੇਸ਼ਨਸ ਭੇਜੀਆਂ ਗਈਆਂ ਨੇ, ਜਦਕਿ ਹੈਲਥ ਵਾਲੀ ਕੈਟਾਗਰੀ ਜਿਹੜੀ ਉਹ ਬਹੁਤ ਇੰਪੋਰਟੈਂਟ ਹੈ ਜੇਕਰ Canada ਦੇ ਪੱਖ ਤੋਂ ਸੋਚਿਆ ਜਾਵੇ। ਦੂਜੀ ਗੱਲ, ਫ੍ਰੈਂਚ ਕੈਟਾਗਰੀ ਦੇ ਵਿੱਚ ਜਿਹੜੇ ਡਰਾਅ ਆਏ ਨੇ ਪੰਤਾਲੀ ਸੌ, ਪੈਂਹਠ ਸੌ, ਪਝੱਤਰ ਸੌ, ਯਾਨੀ ਬਹੁਤ ਵੱਡੇ ਨੰਬਰ ਦੇ ਵਿੱਚ ਇਨਵੀਟੇਸ਼ਨ ਭੇਜੇ ਜਾ ਰਹੇ ਆ। ਪਰ ਜੇਕਰ ਸੇਮ ਕੈਟਾਗਰੀ ਬੇਸ ਦੇ ਉੱਤੇ ਆਉਨੇ ਆ, ਹੈਲਥ ਦਾ ਡਰਾਅ ਆਉਂਦਾ ਜਿਹੜਾ ਕਿ ਬਹੁਤ ਇੰਪੋਰਟੈਂਟ ਹੈ Canada ਦੇ ਪੱਖ ਤੋਂ, ਤਾਂ ਉਹਦੇ ਵਿੱਚ ਮਹਿਜ ਪੰਜ ਸੌ ਲੋਕਾਂ ਨੂੰ ਇਨਵੀਟੇਸ਼ਨ ਭੇਜਿਆ ਜਾਂਦਾ ਹੈ। ਸੋ ਕਿਤੇ ਨਾ ਕਿਤੇ ਇਹ ਥੋੜਾ ਜਿਹਾ ਫ੍ਰੈਂਚ ਨੂੰ ਫੇਵਰਿਜ਼ਮ ਦਿੱਤਾ ਜਾ ਰਿਹਾ ਹੈ। ਹੁਣ ਮੈਂ ਇੱਕ ਇਹਦੇ ਉੱਤੇ ਵੀਡੀਓ ਬਣਾਵਾਂਗਾ ਕਿ ਭਈ ਫ੍ਰੈਂਚ ਇੰਪੋਰਟੈਂਟ ਜ਼ਿਆਦਾ ਹੈ ਜਾਂ ਫਿਰ ਤੁਹਾਡੇ ਇਨ ਡਿਮਾਂਡ ਸੈਕਟਰ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ Canada ਕਿਤੇ ਫਿਰ ਉਹ ਗਲਤੀ ਤੇ ਨਹੀਂ ਕਰ ਰਿਹਾ ਜਿਹਦੇ ਕਰਕੇ ਲਿਬਰਲਸ ਨੂੰ ਇੰਨਾ ਕੁ ਸਹਿਣਾ ਪਿਆ ਜਾਂ ਟਰੂਡੋ ਨੂੰ ਅਸਤੀਫੇ ਤੱਕ ਦੇਣੇ ਪਏ। ਜਿਵੇਂ ਕਿ ਇੱਕ ਟਾਈਮ ਤੇ ਬਿਜ਼ਨਸ ਦੇ ਵਿੱਚ ਹੀ ਸਾਰੇ ਸਟੂਡੈਂਟ ਨੂੰ ਤੁਰ ਲਈ ਜਾਂਦੇ ਸੀਗੇ, ਬਿਜ਼ਨਸ ਦੇ ਪ੍ਰੋਗਰਾਮ 'ਚ ਹੀ ਦੇਖੋ ਕਿੰਨੇ ਕਿੰਨੇ ਸਟੂਡੈਂਟ ਚੱਲ ਗਏ, ਪ੍ਰਾਈਵੇਟ ਕਾਲਜਾਂ ਦੇ ਵਿੱਚ ਭਰੀ ਗਏ। ਸੋ ਕਿਤੇ ਗਲਤੀ ਲਿਬਰਲ ਫਿਰ ਦੁਬਾਰਾ ਤੇ ਨਹੀਂ ਕਰਨ ਜਾ ਰਹੇ ਕਿ ਫ੍ਰੈਂਚ ਦੇ ਚੱਕਰ ਦੇ ਵਿੱਚ ਜਿਹੜੇ ਜਿਨ੍ਹਾਂ ਕੋਲ ਸ਼ਾਇਦ ਟੈਲੈਂਟ ਨਹੀਂ ਹੈਗਾ, ਪਰ ਸਿਰਫ ਉਹਨਾਂ ਨੂੰ ਫ੍ਰੈਂਚ ਆਉਂਦੀ ਹੈ ਤੇ ਉਹਨਾਂ ਨੂੰ ਪੀਆਰ ਕਰ ਦਿਓ? ਕੀ ਉਸ ਜਗ੍ਹਾ ਦੇ ਉੱਤੇ ਜਿਹੜੇ ਇਨ ਡਿਮਾਂਡ ਸੈਕਟਰ ਹੈ, ਜਿਸ ਤਰ੍ਹਾਂ ਹੈਲਥ ਦੇ ਵਰਕਰਸ ਦੀ ਨੀਡ ਹੈ ਉਹਨਾਂ ਨੂੰ, ਤੇ ਹੈਲਥ ਨੂੰ ਕਰਨਾ ਚਾਹੀਦਾ ਹੈ, ਜਾਂ ਜਿਹੜੇ ਸਪੈਸੀਫਿਕ ਕ੍ਰਾਈਟੇਰੀਆ ਦੀ ਲੋੜ ਹੈਗੀ ਹੈ ਜਿਸ ਪ੍ਰੋਵਿੰਸ ਨੂੰ, ਜਿਸ ਕਮਿਊਨਿਟੀ ਨੂੰ, ਉਹਨਾਂ ਨੂੰ ਕਰਨਾ ਚਾਹੀਦਾ ਹੈ, ਨਾ ਕਿ ਫ੍ਰੈਂਚ ਕੱਲੀ ਨੂੰ ਪ੍ਰਮੋਟ ਕੀਤਾ ਜਾਵੇ। ਫ੍ਰੈਂਚ ਨੂੰ ਕਰਨਾ ਚਾਹੀਦਾ, ਉਹਨਾਂ ਦੀ ਰੀਜਨਲ ਲੈਂਗੁਏਜ ਹੈ, ਉਹਨੂੰ ਪ੍ਰਮੋਟ ਕਰਨ ਆਪਣੀ, ਪਰ ਕੀ ਖਾਲੀ ਫ੍ਰੈਂਚ ਦੇ ਚੱਕਰ ਦੇ ਵਿੱਚ ਤੁਸੀਂ ਫਿਰ ਨਿਕੰਮੇ ਭਰਤੀ ਕਰਨੇ ਤੇ ਨਹੀਂ ਸ਼ੁਰੂ ਕਰ ਦੋਗੇ? ਇਹ ਚੀਜ਼ ਤੁਹਾਨੂੰ ਧਿਆਨ ਰੱਖਣੀ ਪੈਣੀ ਹੈ। ਸੋ ਕਿਤੇ ਨਾ ਕਿਤੇ Canada ਫਿਰ ਉਹ ਗਲਤੀ ਨਾ ਕਰੇ ਜਿਸ ਗਲਤੀ ਕਰਕੇ ਉਹਨੂੰ ਪਹਿਲਾਂ ਹੀ ਮੂੰਹ ਦੀ ਖਾਣੀ ਪਈ ਹੈ। ਸੋ ਸਿਰਫ ਫ੍ਰੈਂਚ, ਫ੍ਰੈਂਚ, ਫ੍ਰੈਂਚ ਤੇ ਫੋਕਸ ਨਹੀਂ ਹੋਣਾ ਚਾਹੀਦਾ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਸਿਰਫ ਅਸੀਂ ਤੁਹਾਡੀ ਗੱਲ ਕਰਦੇ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਸ਼ੈਲਫ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਦੱਬ ਕੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।